ਇਹ ਸੀ ਜੀ ਸ਼ਾਮ ਦਾ ਟਾਈਮ ਤੇ ਦਿਨ ਸੀ ਸੰਡੇ ਦਾ, ਤੇ ਆਪਾਂ ਚੱਲ ਪਏ ਸੀ, ਬੋਰ ਹੋਣ ਡੇ ਸੀ ਤੇ ਆਪਾਂ ਚੱਲ ਪਏ ਸੀ ਬਾਹਰ ਕਿਤੇ। ਮੈਂ ਕਿਹਾ ਘੁੰਮ ਘੰਮ ਕੇ ਆਉਂਦੇ ਹਾਂ, ਤੇ ਆਪਾਂ ਚੱਲ ਪਏ ਸੀ। ਤੇ ਮੈਨੂੰ ਨਾ ਸਕੂਟਰ 'ਤੇ ਜਾਣਾ ਹੀ ਵਧੀਆ ਲੱਗਦਾ, ਟੂ ਵਹੀਕਲ ਜਿਹੜੇ ਹੁੰਦੇ ਨਾ, ਬਸ ਉਹਨਾਂ 'ਤੇ ਜਾਣਾ ਵਧੀਆ ਲੱਗਦਾ ਮੈਨੂੰ। ਕਾਰ ਕੂਰ 'ਤੇ ਮੈਨੂੰ ਮਜ਼ਾ ਨਹੀਂ ਆਉਂਦਾ। ਮੈਨੂੰ ਨੇਚਰ ਬੜਾ ਵਧੀਆ ਲੱਗਦਾ, ਇੱਦਾਂ ਵੇਖਣਾ ਹੈ ਨਾ ਸਾਰਾ ਕੁਛ, ਤੇ ਉਹ ਬੜਾ ਵਧੀਆ ਲੱਗਦਾ ਵਾ। ਇੱਥੇ ਮੈਂ ਵੇਖਦੀ ਜਾਣ ਡਈ ਖੇਤ ਤੇ ਨਾਲੇ ਮੈਂ ਨਾ ਵੀਡੀਓ ਬਣਾਉਂਦੀ ਜਾਣ ਡਈ। ਮੈਂ ਕਿਹਾ ਥੋੜ੍ਹਾ ਜਿਹਾ ਰਿਕਾਰਡ ਕਰ ਲੈਂਦੇ ਹਾਂ ਰਾਹ ਵਿੱਚ ਵੀ, ਤੇ ਵਧੀਆ ਲੱਗਦਾ ਪਿਆ ਸੀ। ਇਹ ਟਰੈਕਟਰ ਟਰੈਕਟਰ 'ਤੇ ਮਤਲਬ ਮਤਲਬ ਬਹੁਤ ਵਧੀਆ ਲੱਗਦਾ, ਜਾਨ ਲੱਗਦੀ ਹੈ ਮਤਲਬ ਇਹ ਤੇ ਮਤਲਬ ਕਿਸਾਨਾਂ ਦੀ ਨਾ। ਸਕੂਟਰ 'ਤੇ ਨਾ ਇੱਕ ਵੱਖਰਾ ਜਿਹਾ ਮਜ਼ਾ ਆਉਂਦਾ, ਹਵਾ ਪੈਂਦੀ ਨਾ ਐਨ ਨੇ ਵਧੀਆ ਜਿਹੀ ਲੱਗਦੀ ਹਵਾ, ਬਾਲ ਉੱਡਦੇ ਬੜੇ ਵਧੀਆ ਲੱਗਦੇ ਮੈਨੂੰ ਤੇ ਨਾ ਬਹੁਤ ਵਧੀਆ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬੜੇ ਵਧੀਆ ਹੋਵੋਗੇ। ਤੇ ਅਸੀਂ ਜਾ ਰਹੇ ਸੀ ਬਟਾਲੇ। ਮੈਂ ਕਿਹਾ ਡੇਲੀ ਤੁਸੀਂ ਵਲੌਗ ਵੇਖ ਵੇਖ ਕੇ ਨਾ ਘਰ ਦੇ ਤੁਸੀਂ ਬੋਰ ਹੋ ਗਏ ਹੋਵੋਗੇ, ਤੇ ਆਪਾਂ ਚੱਲਦੇ ਹਾਂ ਅੱਜ ਬਟਾਲੇ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆ। ਤੇ ਮੈਂ ਕਿਹਾ ਇੱਥੇ ਖਲੋ ਕੇ ਨਾ ਥੋੜ੍ਹਾ ਜਿਹਾ ਵਲੌਗਿੰਗ ਕਰ ਲੈਂਦੇ, ਏਰੀਆ ਬੜਾ ਵਧੀਆ ਇੱਥੇ। ਮੈਂ ਕਿਹਾ ਚੱਲ ਨਾ ਦੋ ਤਿੰਨ ਰੀਲਾਂ ਬਣਾ ਲੈਂਦੇ ਨਾਲੇ ਤੇ ਨਾਲੇ ਜਿਹੜਾ ਵਲੌਗਿੰਗ ਜਿਹੜਾ ਉਹ ਸ਼ੁਰੂ ਕਰ ਲੈਂਦੇ ਵਲੌਗ। ਤੇ ਵਲੌਗ ਨਾਲ ਕੰਟੀਨਿਊ ਰਹੋ, ਬਣੇ ਰਹੋ ਵਲੌਗ ਦੇ ਨਾਲ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਏਰੀਆ ਬੜਾ ਵਧੀਆ ਲੱਗਦਾ ਮੈਨੂੰ। ਪਹਿਲਾਂ ਮੈਂ ਇੰਸਟਾਗ੍ਰਾਮ ਤੇ ਵੀ ਇਹਦੇ ਨਾਲ ਬਹੁਤ ਵੀਡੀਓ ਬਣਾਈਆਂ ਵਾ। ਤੇ ਚੱਲਦੇ ਹਾਂ ਫਿਰ, ਆਓ ਚੱਲੀਏ ਫਿਰ ਸਾਰੇ ਜਣੇ।
ਸ਼ਾਮ ਨੂੰ ਤੁਹਾਨੂੰ ਪਤਾ ਮੌਸਮ ਨਾ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਵਾ, ਥੋੜ੍ਹਾ ਜਿਹਾ ਨੋਰਮਲ ਹੋ ਜਾਂਦਾ ਵਾ। ਤੇ ਆਪਾਂ ਨਾ ਇੱਦਾਂ ਹੀ ਬੋਰ ਹੋਣ ਡੇ ਸੀ ਤੇ ਮੈਨੂੰ ਕਹਿੰਦੇ ਕਿ ਚੱਲ ਮੈਂ ਤੈਨੂੰ ਕਿਤੇ ਲੈ ਕੇ ਜਾਂਦਾ ਅੱਜ, ਤੇ ਮੈਂ ਬੜੀ ਖੁਸ਼ ਹੋ ਗਈ। ਇਹ ਹੁੰਦਾ ਨਾ ਕਿ ਮਤਲਬ ਆਪਾਂ ਕਹੀਏ ਕਿਸੇ ਨੂੰ ਕਿ ਚੱਲੋ ਚੱਲੋ ਚੱਲੋ, ਉਹ ਨਾ ਇੱਕ ਮੈਨੂੰ ਵੱਖਰਾ ਜਿਹਾ ਲੱਗਦਾ, ਮੈਨੂੰ ਚੰਗਾ ਨਹੀਂ ਲੱਗਦਾ ਉਹ। ਤੇ ਜਦੋਂ ਕੋਈ ਕਹਿੰਦਾ ਨਾ ਕਿ ਹਾਂ ਚੱਲੀਏ, ਤੁਹਾਨੂੰ ਲੈ ਕੇ ਜਾਂਦੇ ਘੁਮਾਉਣ ਵਾਸਤੇ, ਤੇ ਉਹ ਜ਼ਿਆਦਾ ਵਧੀਆ ਲੱਗਦਾ। ਉਹ ਨਾ ਇੱਕ ਆਪਣੇ ਆਪ 'ਚ ਬੜਾ ਵਧੀਆ ਲੱਗਦਾ। ਤੇ ਇੱਥੇ ਆਪਾਂ ਪਹੁੰਚ ਚੁੱਕੇ ਸੀ ਬਟਾਲਾ, ਤੇ ਇੱਧਰ ਕਾਫੀ ਜ਼ਿਆਦਾ ਸਟਾਲ ਲੱਗੇ ਹੁੰਦੇ ਕਿਉਂਕਿ ਸੰਡੇ ਸੀ ਨਾ, ਤੇ ਕਾਲਜ ਤੇ ਇੱਧਰ ਬੰਦ ਸੀ। ਸਾਰੇ ਜਾਣਦੇ ਹੋਣਗੇ ਕਾਲਜ ਨੂੰ, ਬੇਰਿੰਗ ਕਾਲਜ। ਤੇ ਇੱਧਰ ਇਹਦੇ ਆਪੋਜੀਟ ਸਾਈਡ ਹੀ ਬੜੇ ਵੱਡੇ ਸਟਾਲ ਲੱਗੇ ਹੁੰਦੇ ਆ ਵੱਖ ਵੱਖ ਚੀਜ਼ਾਂ ਦੇ, ਤੇ ਦਵਾਣਾ ਹੈ ਤੇ ਨਾਰੀਅਲ। ਇਹ ਤੇ ਗਰਮੀਆਂ ਦੀ ਸੁਗਾਤ ਮੰਨੀ ਜਾਂਦੀ ਹੈ ਨਾ, ਮਤਲਬ ਇੱਦਾਂ ਸਵਿਮਿੰਗ ਪੂਲ ਜਿਹੜੇ ਆ, ਇੱਦਾਂ ਵੀ ਸਵਿਮਿੰਗ ਪੂਲ ਹੈਗਾ ਨਮਿਸ਼ ਕੋ ਇੱਦਾਂ ਦਾ ਮਤਲਬ ਲੈ ਕੇ ਰੱਖਿਆ ਆਪਾਂ। ਤੇ ਮੈਂ ਰਾਹ 'ਚ ਰਿਕਾਰਡ ਕੀਤਾ। ਇਹ ਡੀ ਮਾਰਟ ਆ ਤੇ ਟਰੈਂਡਸ ਵਾਲਾ, ਤੇ ਇੱਥੇ ਬੜੇ ਸਸਤੇ ਸਸਤੇ ਕੱਪੜੇ ਮਿਲਦੇ ਗਰਮੀਆਂ 'ਚ। ਮਤਲਬ ਜਿੱਦਾਂ ਹੁੰਦਾ ਨਾ ਇੱਕ ਨਾ ਇੱਕ ਫ੍ਰੀ ਜਾਂ ਗੈਟ ਵਨ ਟੂ ਫ੍ਰੀ, ਇੱਦਾਂ ਕੁਛ ਹੈ ਨਾ, ਬਾਏ ਬਾਏ ਟੂ।
ਵੇਖੋ, ਮੈਂ ਤੇ ਨਮੀਸ਼ ਇੱਥੇ ਬੈਠੇ ਆ। क्या ਖਾਣਾ ਤੂਨੇ?
Oreo shake.
ਇਹਨੂੰ ਓਰੀਓ ਸ਼ੇਕ, ਇਹਨੇ ਸ਼ੇਕ ਹੀ ਪੀਣਾ ਹੁੰਦਾ ਬਸ।
ਅਤੇ ਇੱਥੇ ਆਪਾਂ ਪਹੁੰਚ ਚੁੱਕੇ ਸੀ ਅਤੇ ਆਪਾਂ ਪਹਿਲਾਂ ਕਰਾਇਆ ਡੋਸਾ ਅਤੇ ਨਮਿਸ਼ ਕਹਿੰਦਾ ਸੀ ਮੈਂ ਨਹੀਂ ਖਾਣਾ ਹੈਗਾ। ਇੱਕ ਨਾ ਇਹਨੂੰ ਪਿਆਸ ਬੜੀ ਲੱਗਣ ਡਈ, ਪਿਆਸ ਤਾਂ ਚਲੋ ਬਾਹਰ ਨਿਕਲੀਏ ਨਾ ਤਾਂ ਫਿਰ ਬਹੁਤ ਜ਼ਿਆਦਾ ਪਿਆਸ ਲੱਗਦੀ ਆ ਅਤੇ ਪਾਣੀ ਪੀ ਜਾਓ, ਪਾਣੀ ਨਾਲ ਹੀ ਢਿੱਡ ਆਫਰ ਜਾਂਦਾ, ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਅਤੇ ਪਹਿਲਾਂ ਆਪਾਂ ਲਿਆ ਡੋਸਾ ਅਤੇ ਫਿਰ ਜਿਹੜਾ ਸੀ ਮੈਂ ਕਿਹਾ ਚੱਲ ਨਾ ਨਿੰਬੂ ਪਾਣੀ ਪੀ ਲੈਂਦੇ, ਨਮਿਸ਼ ਵੀ ਪੀ ਲਏਗਾ। ਇਹ ਪੀਂਦੇ ਦਿੰਦੇ ਨਾ ਉਹ ਵਾਲਾ ਪਾ ਕੇ ਵਿੱਚ, ਪਤਾ ਨਹੀਂ ਕੀ ਕਹਿੰਦੇ ਉਹਨੂੰ। ਅਤੇ ਇਹ ਵਾਲਾ ਮਤਲਬ ਬਿਲਕੁਲ ਕਾਲਜ ਦੇ ਸਾਹਮਣੇ ਇਹ ਵਾਲਾ ਸੀ, ਇਹ ਵਾਲਾ ਕਾਲਜ ਆ ਆਰ ਆਰ ਬਾਵਾ, ਅਤੇ ਇਹ ਇਹਦੇ ਸਾਹਮਣੇ ਹੀ ਇਹਨਾਂ ਨੇ ਨਾ ਮਤਲਬ ਸਟੋਲ ਲਾਏ ਹੋਏ ਆ, ਬੜੇ ਜ਼ਿਆਦਾ ਸਟੋਲ ਲੱਗੇ, ਹਰ ਇੱਕ ਚੀਜ਼ ਦੇ ਇੱਥੇ ਸਟੋਲ ਮਿਲ ਜਾਣਗੇ ਤੁਹਾਨੂੰ।
ਇਹਦੀ ਵੀ ਆਏਗੀ, ਕਿਉਂ ਨਹੀਂ ਆਏਗੀ?
ਅਤੇ ਸੰਡੇ ਸੰਡੇ ਵੀ ਮਤਲਬ ਇੱਥੇ ਖੁੱਲ੍ਹਾ ਰਹਿੰਦਾ, ਸ਼ਾਮ ਨੂੰ ਹਰ ਰੋਜ਼ ਹੀ ਸ਼ਾਮ ਨੂੰ ਮਤਲਬ ਇੱਥੇ ਜਿਹੜੇ ਸਟੋਲ ਲੱਗੇ ਹੁੰਦੇ ਆ। ਅਤੇ ਆਪਾਂ ਜਿਹੜਾ ਡੋਸਾ ਖਾਣ ਤੋਂ ਬਾਅਦ ਆਪਾਂ ਨਿੰਬੂ ਪਾਣੀ ਪੀਤਾ ਅਤੇ ਨਿੰਬੂ ਪਾਣੀ ਨਾਲ ਇਹ ਹੈ ਕਿ ਬਾਅਦ 'ਚ ਪਿਆਸ ਨਹੀਂ ਲੱਗਦੀ, ਪਿਆਸ ਜੇ ਬਹੁਤੀ ਲੱਗੀ ਹੋਏ ਉਹ ਵੀ ਬੁਝ ਜਾਂਦੀ ਹੈ। ਅਤੇ ਇਹ ਇਹ ਨਾ ਬਹੁਤ ਸਵਾਦ ਜਿਹੜਾ ਸੀ ਉਹ ਬਣਾ ਬਣਾਇਆ ਸੀ ਮੈਂ, ਅਤੇ ਲੈਮਨ ਅਤੇ ਸੋਡਾ ਕਰਾਇਆ ਸੀ ਅਤੇ ਨਮਿਸ਼ ਨੇ ਵੀ ਫਿਰ ਉਹੀ ਪੀ ਲਿਆ। ਅਤੇ ਇਹਨੂੰ ਵੀ ਬੜਾ ਪਸੰਦ ਆ ਗਰਮੀਆਂ 'ਚ ਇੱਦਾਂ ਦਾ ਨਾ ਕੋਲਡ ਡਰਿੰਕ ਹੋਈ ਜਾਂ ਇੱਦਾਂ ਜੂਸ ਵਗੈਰਾ ਹੋਏ ਨਾ, ਇਹ ਪੀਣੇ ਬਹੁਤ। ਅਤੇ ਆਪਾਂ ਫਿਰ ਕੋਲਡ ਡਰਿੰਕ ਲੱਗ ਗਏ ਪੀਣ ਦੋਵੇਂ ਜਾਣੇ ਅਤੇ ਨਮਿਸ਼ ਨੇ ਲੈ ਲਈ ਸੀ ਆਈਸਕ੍ਰੀਮ। ਉਹਨੂੰ ਹੁੰਦਾ ਚੋਕਲੇਟ ਵਾਲੀ ਕੋਈ ਨਾ ਕੋਈ ਚੀਜ਼ ਜਿਹੜੀ ਅੰਦਰ ਜਾਣੀ ਚਾਹੀਦੀ ਮੇਰੇ, ਕੋਈ ਨਾ ਕੋਈ, ਮਤਲਬ ਮੈਂ ਚੋਕਲੇਟ ਵਾਲੀ ਡਿਸ਼ 'ਤੇ ਕੋਈ ਨਾ ਕੋਈ ਖਾਣੀ ਖਾਣੀ ਆ। ਅਤੇ ਆਪਾਂ ਨਾ ਇੱਥੇ ਪੀਣ ਡੇ ਸੀ ਅਤੇ ਪਿੱਛੇ ਨਾ ਇਹ ਵਾਲੀ ਇੱਟਾਂ ਮੈਨੂੰ ਦਿਖੀਆਂ ਸੀ ਨਾ, ਬੜੀਆਂ ਵਧੀਆ ਲੱਗੀਆਂ। ਮੈਂ ਕਿਹਾ ਇਹ ਕਿਹੜੀ ਇੱਟ ਆ ਜਿਹੜੀ ਛੋਟੀ ਛੋਟੀ ਇੱਟ ਵਾ ਇਹ?
ਹਾਂ, ਦਿਖਾ ਦੇ ਪਹਿਲਾਂ, ਹੱਥ ਧੋਣੇ ਆ ਨਾ।
ਕਹਿੰਦੇ ਫਿਰ ਨਾਨਕਸ਼ਾਹੀ ਇੱਟ ਆ ਇਹ।
ਹੱਥ ਧੋ ਲਈਏ ਪਹਿਲਾਂ, ਫਿਰ ਦਿਖਾ।
ਅਤੇ ਇੱਥੇ ਨਾ ਬੜੀ ਜ਼ਿਆਦਾ ਲੱਗੀ ਬੇਫਾਲਤੂ, ਮਤਲਬ ਇੱਦਾਂ ਹੀ ਲੱਗੀ ਹੋਈ ਆ, ਲੋਕੀ ਮੈਨੂੰ ਲੱਗਦਾ ਥੋੜ੍ਹੀ ਥੋੜ੍ਹੀ ਕੱਢ ਕੇ ਲਈ ਜਾਂਦੇ ਹੋਣਗੇ।
ਲਿਆ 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 ਬੁੱਤਾ।
ਅਤੇ ਫਿਰ ਆਪਾਂ ਅੱਗੇ ਆ ਗਏ, ਉਹ ਮੈਂ ਥੋੜ੍ਹੀ ਜਿਹੀ ਵੀਡੀਓ ਰਿਕਾਰਡ ਕੀਤੀ, ਮੈਨੂੰ ਬੜੀ ਵਧੀਆ ਲੱਗੀ ਉਹ ਇੱਟ। ਅਤੇ ਇੱਥੇ ਫਿਰ ਆਪਾਂ ਕਾਲਜ ਦੇ ਸਾਹਮਣੇ ਆ ਗਏ ਹਾਂ ਅਤੇ ਮੈਂ ਇੱਥੇ ਨਮਿਸ਼ ਨੂੰ ਦੱਸ ਰਹੀ ਸੀ ਕਾਲਜ ਦੇ ਬਾਰੇ। ਅਤੇ ਇੱਥੇ ਬੂਟਾ ਸੀ ਜਿਹਨੂੰ ਛੱਲੀ ਬੋਲਦੇ ਆ, ਅਤੇ ਛੱਲੀ ਮੈਨੂੰ ਬਹੁਤ ਪਸੰਦ ਆ। ਨਮਿਸ਼ ਨੂੰ ਨਮਿਸ਼ ਨੇ ਵੀ ਖਾਧੀ ਛੱਲੀ। ਅਤੇ ਆਪਾਂ ਇਹ ਇਹ ਵਾਲੀ ਛੱਲੀ ਮੈਨੂੰ ਪਸੰਦ ਆ, ਜਿਹੜੀ ਦੂਸਰੀ ਹੁੰਦੀ ਨਾ, ਮਤਲਬ ਇੱਦਾਂ ਉਹ ਕਰਕੇ ਦਿੰਦੇ ਆ ਹੈ ਨਾ, ਉਹ ਉਬਾਲ ਕੇ ਹੈ ਨਾ, ਉਹ ਨਹੀਂ ਮੈਨੂੰ ਪਸੰਦ ਹੈਗੀ। ਮੈਨੂੰ ਇਹ ਵਾਲੀ ਪਸੰਦ ਆ ਜਿਹੜੀ ਭੁੰਨ ਕੇ ਖਾਈ ਦੀ ਨਾ, ਉਹ ਵਾਲੀ ਪਸੰਦ ਆ। ਅਤੇ ਇੱਥੇ ਇਹਨਾਂ ਦੀ ਵੀ ਰਿਕਾਰਡ ਕੀਤੀ ਥੋੜ੍ਹੀ ਜਿਹੀ ਵੀਡੀਓ, ਅਤੇ ਮੈਂ ਤੇ ਨਮਿਸ਼ ਉੱਥੇ ਬੈਠੇ ਹੋਏ ਸੀ ਅਤੇ ਕਹਿੰਦਾ ਮੈਂ ਵੀ ਖਾਣੀ ਆ, ਅਤੇ ਮੈਂ ਕਿਹਾ ਚੱਲ ਨਾ ਮੇਰੇ ਵਿੱਚੋਂ ਹੀ ਖਾ ਲਈ ਪਹਿਲਾਂ, ਮੈਨੂੰ ਖਾ ਕੇ ਦੱਸੀ ਕਿ ਤੈਨੂੰ ਅੱਛੀ ਲੱਗਦੀ ਹੈ, ਜੇ ਅੱਛੀ ਲੱਗੇਗੀ ਤਾਂ ਫਿਰ ਮੈਂ ਤੈਨੂੰ ਲੈ ਦਾਂਗੀ। ਅਤੇ ਉਹਨੇ ਵੀ ਖਾਧੀ ਬੜੇ ਮਜ਼ੇ ਨਾਲ, ਉਹਨੂੰ ਵੀ ਚੰਗੀ ਲੱਗੀ। ਅਤੇ ਇਹ ਦੋ ਕਰਵਾਈਆਂ ਸੀ ਅਤੇ ਦੋ ਆਪਾਂ ਫਿਰ ਖਾਧੇ, ਨਿੰਬੂ ਪਾ ਕੇ ਅਤੇ ਉੱਪਰ ਨਮਕ ਲਾ ਕੇ ਦਿੰਦੇ ਨਾ। ਅਤੇ ਵੇਖਲੋ ਇੰਨੀ ਗਰਮੀ ਦੇ ਵਿੱਚ ਇਹ ਅੱਗ ਦੇ ਅੱਗੇ ਪੂਰਾ ਦਿਨ, ਮਤਲਬ ਇੱਥੇ ਇੰਨੀ ਜ਼ਿਆਦਾ ਧੁੱਪ ਹੁੰਦੀ ਆ ਅਤੇ ਇੰਨੀ ਧੁੱਪ ਦੇ ਵਿੱਚ ਖੜ੍ਹੇ ਹੋ ਕੇ ਨਾ ਇਹ ਇਹਨਾਂ ਦਾ ਇਹੀ ਕੰਮ ਆ, ਮਤਲਬ ਕਿ ਇਹਨਾਂ ਨੇ ਅੱਗ 'ਤੇ ਅੱਗ ਨਾਲ ਹੀ ਸਾਰਾ ਕੰਮ ਕਰਨਾ। ਵੇਖ ਲਓ, ਮਤਲਬ ਇੰਨੀ ਜ਼ਿਆਦਾ ਮਿਹਨਤ ਕਰਦੇ, ਪਰਮਾਤਮਾ ਹਰ ਇੱਕ ਦੀ ਮਿਹਨਤ ਨੂੰ ਜਿਹੜਾ ਉਹ ਫਲ ਲਾਵੇ, ਹਰ ਇੱਕ ਦੀ ਮਿਹਨਤ ਸਫਲ ਕਰੇ ਪਰਮਾਤਮਾ। ਅਤੇ ਇਹਨਾਂ ਨੇ ਮਤਲਬ ਇੱਦਾਂ ਰੋਡ ਦੇ ਉੱਤੇ ਜਿਹੜਾ ਉਹ ਛੱਲੀਆਂ ਵਾਲਾ ਇੱਦਾਂ ਸਟਾਲ ਜਿਹਾ ਲਾਇਆ ਸੀ। ਅਤੇ ਇੱਥੇ ਫਿਰ ਆਪਾਂ ਆ ਗਏ ਸੀ ਦਵਾਣਾ, ਦਵਾਣਾ ਨਹੀਂ ਖਾਧਾ ਤੇ ਹੋਰ ਕੀ ਖਾਣਾ ਅੱਜ ਗਰਮੀ 'ਚ। ਤੇ ਆਪਾਂ ਇੱਥੇ ਬਹਿ ਗਏ ਸੀ, ਇਹਨਾਂ ਨੇ ਨਾ ਚੇਅਰ ਲਾਈਆਂ ਇੱਥੇ ਨਹਿਰ ਦੇ ਕੰਢੇ 'ਤੇ, ਬੜਾ ਵਧੀਆ ਇਹਨਾਂ ਨੇ ਆਪਣਾ ਇਹ ਸਿਸਟਮ ਜਿਹਾ ਬਣਾਇਆ ਵਾ ਇੱਥੇ।
ਅੱਖਾਂ ਨੂੰ ਮਿੱਠਾ।
ਤੇ ਫਿਰ ਆਪਾਂ ਨਾ
ਆਹ ਵੇਖੀ ਮੈਂ।
ਤੇ ਇਸ ਵੇਲੇ ਨਾ ਇੱਥੇ ਬਹੁਤ ਠੰਡੀ ਠੰਡੀ ਹਵਾ ਚੱਲਦੀ ਹੈ ਤੇ ਇੱਥੇ ਚੇਅਰ ਲਾਈਆਂ ਉਹਨਾਂ ਨੇ ਖਾਣ ਪੀਣ ਵਾਸਤੇ। ਤੇ ਮੈਂ ਨਮਿਸ਼ ਨੂੰ ਮਜ਼ਾਕ ਕਰਨ ਡਈ ਸੀ ਕਿ ਮਤਲਬ ਇੱਦਾਂ ਪਲੇਟਾਂ 'ਚ ਪਾ ਕੇ ਦੇਣਗੇ ਨਾ ਖਾਣ ਵਾਸਤੇ, ਤੇ ਪਲੇਟਾਂ ਫਿਰ ਉਹ ਨਹਿਰ 'ਚ ਧੋ ਕੇ ਲਿਆਉਣੀਆਂ ਵਾ। ਤੇ ਉਹ ਕਹਿੰਦਾ, ਮੰਮਾ ਮੈਂ ਨਹੀਂ ਜਾਣਾ ਨਹਿਰ 'ਚ, ਮੈਂ ਨਹੀਂ ਜਾਣਾ।
ਕੋਈ ਨੀ, ਕੋਈ ਨੀ, ਬੀਚ ਨੂੰ ਕੋਈ ਕੀ ਸਹੀ।
ਤੇ ਉਹਨੂੰ ਮੈਂ ਮਜ਼ਾਕ ਕਰਨ ਡਈ ਕਿ ਲੱਲਾ ਖਾ ਕੇ ਨਾ ਸਾਰੀ ਪਲੇਟ ਜੋ ਵੀ ਗਲਾਸ ਆ ਨਾ ਉਹ ਨਹਿਰ 'ਚ ਧੋ ਕੇ ਤੇ ਉਹਨਾਂ ਨੂੰ ਦੇਣੇ ਲਿਆ ਕੇ। ਤੇ ਉਹ ਨਾ ਹੱਸਣ ਲੱਗ ਗਿਆ। ਤੇ ਫਿਰ ਆਪਾਂ ਜਿਹੜਾ ਉਹ ਦਵਾਣਾ ਖਾਧਾ, ਨਮਿਸ਼ ਨੇ ਤੇ ਥੋੜ੍ਹਾ ਜਿਹਾ ਖਾਧਾ ਤੇ ਉਹਨੇ ਵੀ ਅੱਧਾ ਜਿਹੜਾ ਉਹ ਮੈਨੂੰ ਦੇ ਦਿੱਤਾ।
ਹਮ।
ਮਤਲਬ ਇੰਨਾ ਮਤਲਬ ਦਵਾਣਾ ਖਾਧਾ, ਦੋ ਦੋ ਪਲੇਟ ਮੈਂ ਖਾ ਗਈ ਹੋਣੀ, ਮਤਲਬ ਨਮਿਸ਼ ਦਾ ਵੀ ਬਚਿਆ ਸੀ ਅਤੇ ਆਪਣਾ ਵੀ, ਅਤੇ ਮੈਂ ਖਾ ਗਈ।
ਇਹਨੂੰ ਵਿਖਾ ਉੱਪਰ।
ਅਤੇ ਮੈਂ ਅੱਗੇ ਆਣ ਕੇ ਨਾ ਮੈਂ ਠੰਡਾ ਪਾਣੀ ਪੀ ਲਿਆ। ਠੰਡਾ ਪਾਣੀ ਪੀ ਕੇ ਅਤੇ ਮੈਂ ਬਹੁਤ ਹੀ ਪੇਟ 'ਚ ਦਰਦ ਹੋਈ। ਅਤੇ ਇਹ ਹੈਗਾ ਸੁਬਾਹ ਸੁਬਾਹ ਦਾ ਟਾਈਮ, ਮਾਰਨਿੰਗ, ਨੈਕਸਟ ਮਾਰਨਿੰਗ, ਅਤੇ ਆਪਣੇ ਕੰਮ ਸਟਾਰਟ ਹੋ ਗਏ ਉੱਦਾਂ ਹੀ ਜਿੱਦਾਂ ਡੇਲੀ ਹੁੰਦੇ ਆ।
ਆਈ।
ਅਤੇ ਇੱਥੇ ਨਮਿਸ਼ ਕਹਿੰਦਾ ਸੀ ਫਰਾਈਜ਼ ਬਣਾ ਦੇ, ਅਤੇ ਮੈਂ ਕਿਹਾ ਚਲੋ ਫਰਾਈਜ਼ ਬਣਾ ਦਿੰਦੀ। ਉਹਦੀ ਰੋਟੀ ਮਤਲਬ ਰੋਟੀ ਪਾਣੀ ਹੋ ਗਿਆ ਸੀ, ਨਾਸ਼ਤਾ ਵਗੈਰਾ ਸਾਰਾ ਮਤਲਬ ਫਿਨਿਸ਼ ਕਰ ਲਿਆ, ਅਤੇ ਮੈਂ ਫਿਰ ਇਹਨੂੰ ਫਰਾਈ ਬਣਾ ਤੇ ਫਰਾਈਜ਼ ਦੇ ਨਾਲ ਹੀ ਇਹਨੇ ਨਾ ਫਿਰ ਰੋਟੀ ਖਾ ਲਈ, ਇੱਕ ਅੱਧੀ ਰੋਟੀ ਖਾ ਲਈ ਇਹਨੇ ਫਿਰ। ਅਤੇ ਮੈਂ ਇਹਦੇ ਉੱਠਦਿਆਂ ਨੂੰ ਜਿਹੜੇ ਸੀ ਚੰ ਬਣਾ ਦਿੱਤੇ ਸੀ। ਇਹਨੂੰ ਹੁੰਦਾ ਇਹਨੇ ਡੇਲੀ ਖਾਣੇ ਹੁੰਦੇ, ਮਤਲਬ ਆਲੂ ਚਾਹੀਦੇ ਚਾਹੀਦੇ ਡੇਲੀ, ਮਤਲਬ ਕੁਛ ਨਾ ਕੁਛ ਆਲੂ ਵਾਲਾ ਬਣਾ ਕੇ ਦਿਓ, ਭਾਵੇਂ ਟਿੱਕੀ ਬਣਾ ਕੇ ਦਿਓ, ਭਾਵੇਂ ਕੁਛ ਵੀ ਬਣਾ ਕੇ ਦਿਓ। ਅਤੇ ਜਿੱਥੇ ਮਰਜ਼ੀ ਚੱਲ ਜਾਓ, ਆਪਣੇ ਘਰ ਹੀ ਪਰਤ ਕੇ ਆਉਣਾ ਵਾ ਅਤੇ ਉਹੀ ਕੰਮ ਕਰਨੇ ਪੈਣੇ ਆ ਜਿੱਥੇ ਮਰਜ਼ੀ ਚੱਲ ਜਾਓ। ਤਾਂ ਮੈਂ ਜਾਂਦੀ ਨਹੀਂ ਹੈਗੀ, ਘਰ ਹੀ ਰਹਿੰਦੀ ਹਾਂ। ਅਤੇ ਮਤਲਬ ਆ ਕੇ ਵੀ ਉਹੀ ਕੰਮ ਕਰਨੇ ਆ ਅਤੇ ਬਾਅਦ 'ਚੋਂ ਵੀ ਕਰਨੇ ਆ, ਅਤੇ ਇਹਨੂੰ ਬੈਟਰ ਬੰਦਾ ਘਰੇ ਰਹੇ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵਾ ਅਤੇ ਨਿਕਲਿਆ ਨਹੀਂ ਜਾਂਦਾ ਹੈਗਾ, ਨਿਕਲਣਾ ਸੌਖਾ ਨਹੀਂ ਹੁੰਦਾ। ਜਾਂ ਬੰਦਾ ਸਵੇਰੇ ਸਵੇਰੇ ਨਿਕਲੇ ਤੜਕੇ ਤੜਕੇ, ਅਤੇ ਜਾਂ ਬੰਦਾ ਮਤਲਬ ਸ਼ਾਮ ਨੂੰ ਸ਼ਾਮ ਨੂੰ ਪੰਜ ਤੋਂ ਬਾਅਦ ਤੋਂ ਜਿਹੜਾ ਉਹ ਨਿਕਲੇ ਅਤੇ ਫਿਰ ਮਤਲਬ ਅੱਛਾ ਮੌਸਮ ਹੁੰਦਾ। ਨਹੀਂ ਤਾਂ ਮਤਲਬ ਦੁਪਹਿਰੇ ਤੁਸੀਂ ਕਿਤੇ ਜਾ ਨਹੀਂ ਸਕਦੇ, ਇੰਨੀ ਜ਼ਿਆਦਾ ਗਰਮੀ ਹੁੰਦੀ ਹੈ। ਤੁਸੀਂ ਮਤਲਬ ਨਾ ਕਾਰ 'ਚ ਸਫ਼ਰ ਕਰ ਸਕਦੇ, ਨਾ ਸਕੂਟਰ 'ਤੇ ਤੁਸੀਂ ਸਫ਼ਰ ਕਰ ਸਕਦੇ ਜੇ ਬਹੁਤ।
ਨੋ ਨੋ ਮੇਰੀ ਪਿਆਰੀ ਸੋਨੂ, ਸੋਨੂ ਆਪਣੇ ਚਾਚੂ ਨਾਲ ਸੌਂਦਾ ਜੇ, ਸੋਨੂ ਆਪਣੇ ਚਾਚੂ ਨਾਲ ਸੌਂਦਾ ਜੇ। ਉੱਠੋ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਲੀਲਾ। ਇਹਨੂੰ ਡੱਕ ਕੇ ਰੱਖਿਆ ਵਾ, ਆਂਟੀ ਨੂੰ ਪੋਚਾ ਨੀ ਲਾਉਣ ਦਿੰਦਾ। ਵੇਖੋ, ਦਰਵਾਜ਼ੇ ਸਾਰੇ ਬੰਦ ਕਰਕੇ ਰੱਖੇ ਆ, ਪੋਚਾ ਨੀ ਲਾਉਣ ਦਿੰਦਾ ਹੈਗਾ।
ਤੇ ਲਓ ਜੀ, ਇੱਥੇ ਕਰਦੇ ਹਾਂ ਆਪਣੇ ਵਲੌਗ the and. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ। ਚੈਨਲ ਨੂੰ ਜਲਦੀ ਨਾਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ।